ਮੈਂ ਪ੍ਰਧਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਛੋਟੀ ਜਿਹੀ ਬੇਨਤੀ ਤੇ ਬੇਨਤੀ ਪ੍ਰਵਾਨ ਕਰਦੇ ਹੋਏ ਇੱਥੇ ਸਾਰੀ ਸੰਗਤ ਦਾ ਆ ਕੇ ਉਹਨਾਂ ਨੇ ਮਾਣ ਵੀ ਵਧਾਇਆ ਔਰ ਸਾਡਾ ਵੀ ਮਾਣ ਵਧਾਇਆ। ਤਹਿ ਦਿਲੋਂ ਧੰਨਵਾਦ ਕਰਦਾ।
ਤੇ ਸਰ, ਇਹਨਾਂ ਨੇ ਆਪਣੇ ਜਿਹੜੇ ਲੋਕ ਸਭਾ ਦਾ ਅੱਜ ਵੜਿੰਗ ਕੈਂਡੀਡੇਟ ਤੇ ਲੁਧਿਆਣਾ ਆਇਆ, ਅਨਾਉਂਸ ਹੋਣ ਤੋਂ ਬਾਅਦ ਰੋਡ ਸ਼ੋਅ ਕੀਤਾ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਆ ਗਿਆ ਜੀ, ਆ ਗਿਆ।
ਜਿਹੜਾ ਰਾਜਾ ਵੜਿੰਗ ਜੀ ਨੇ ਕੀਤਾ, ਉਹਦੇ ਵਿੱਚ ਤੁਸੀਂ ਜਾ ਕੇ ਦੇਖੋ, ਟੋਟਲੀ ਜਿੰਨੀ ਗੱਡੀ ਹੈਗੀ ਆ, ਉਹ ਮਲੋਟ ਅਬੋਹਰ ਦੀ ਆ। ਕੋਈ ਇੱਥੇ ਵਾਲੀ ਤਾਂ ਸੰਗਤ ਹੈ ਨਹੀਂ ਗੀ। ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜੱਗ ਜ਼ਾਹਰ ਆ ਜੋ ਉਹਨਾਂ ਦਾ ਹੈਗਾ ਸਾਰਾ ਸਾਹਮਣੇ, ਔਰ ਸੰਗਤ ਨੇ 1 ਜੂਨ ਨੂੰ ਉਹਦਾ ਰਿਜ਼ਲਟ ਦੇ ਦੇਣਾ, 4 ਜੂਨ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ।
ਧੰਨਵਾਦ, ਧੰਨਵਾਦ। ਓਕੇ ਸਾਹਿਬ ਆਏ, ਕੀ ਕਹਿਣਾ ਉਹਦੇ ਬਾਰੇ ਜੀ? ਅੱਜ ਸੁਖਬੀਰ ਬਾਦਲ ਜੀ ਆਏ ਤੇ ਸ਼ਾਮਲ ਕਰਨ।
ਅੱਜ ਦਾ ਦਿਨ ਵਿਧਾਨ ਸਭਾ ਹਲਕਾ ਆਤਮਨਗਰ ਵਾਸਤੇ, ਵਿਧਾਨ ਸਭਾ ਹਲਕਾ ਸਾਊਥ ਵਾਸਤੇ ਔਰ ਸਮੁੱਚੀ ਲੁਧਿਆਣਾ ਲੋਕ ਸਭਾ ਕੰਸਟੀਟਿਊਐਂਸੀ ਵਾਸਤੇ ਬੜਾ ਹੀ ਇਤਿਹਾਸਕ ਹੈ, ਬੜਾ ਸ਼ੁਭ ਦਿਨ ਹੈ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਭੈਣ ਸਰਬਜੀਤ ਕੌਰ ਜੀ ਲੋਟੇ ਔਰ ਸਾਡੇ ਵੀਰ ਇੰਦਰਜੀਤ ਸਿੰਘ ਜੀ ਰੂਪੀ ਲੋਟੇ ਜੀ ਨੂੰ ਔਰ ਉਹਨਾਂ ਦੇ ਹਜ਼ਾਰਾਂ ਹੀ ਸਮਰਥਕਾਂ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਅੱਜ ਜੁਆਇਨਿੰਗ ਕਰਾਈ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ, ਪੰਥ ਦਾ ਪਰਿਵਾਰ ਜਿਹੜਾ ਵੱਡਾ ਹੋਇਆ ਹੈ ਔਰ ਲੋਟੇ ਸਾਹਿਬ ਵਰਗੀ ਸ਼ਖਸੀਅਤ, ਬੇਦਾਗ, ਨਿਮਰ, ਇਮਾਨਦਾਰ, ਗੁਰੂ ਘਰ ਦੇ ਕੂਕਰ, ਜਿਹੜੇ ਨੇਮ ਨਾਲ ਗੁਰੂ ਘਰ ਜਾ ਕੇ ਸੇਵਾ ਕਰਦੇ ਆ ਔਰ ਉਹਨਾਂ ਦੀ ਸੇਵਾ ਦਾ ਮਾਣ ਆ ਸਮੁੱਚੇ ਇਲਾਕਾ ਐਡਾ ਵੱਡਾ, ਸਮੁੱਚੀ ਸੰਗਤ ਕਰੀਬ ਅੱਜ 1 ਵਜੇ ਤੋਂ ਲੈ ਕੇ 6 ਵੱਜਣ ਵਾਲੇ ਆ, ਲਗਾਤਾਰ ਇੱਥੇ ਟਿਕ ਕੇ ਬੈਠੇ ਰਹੇ ਆ ਪ੍ਰਧਾਨ ਸਾਹਿਬ ਦੇ ਆਉਣ ਤੱਕ। ਔਰ ਇਹ ਲੋਟੇ ਸਾਹਿਬ ਨਾਲ ਪਿਆਰ ਹੈ ਔਰ ਅਸੀਂ ਸਮਝਦੇ ਆ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਇੱਕ ਬਹੁਤ ਵੱਡਾ ਹੁਲਾਰਾ, ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਢਿੱਲੋਂ ਸਾਹਿਬ ਜਿਹੜੀ ਜਿੱਤ ਹੈ, ਉਹ ਹੋਰ ਵੀ ਵੱਡੀ ਲੀਡ ਨਾਲ ਲੋਟੇ ਪਰਿਵਾਰ ਦੇ ਆਉਣ ਦੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੁਧਿਆਣਾ ਫੇਰੀ ਨਾਲ ਹੋਊਗੀ।
ਠੀਕ ਹੈ ਜੀ, ਧੰਨਵਾਦ।
ਕਾਂਗਰਸ ਦੀ ਸੀਟ ਹਮੇਸ਼ਾ।